ਇਹ ਮੋਟਰ ਆ ਜੀ, ਉੱਨੀ ਸੌ ਸਤਵੰਜਾ ਚ ਬੋਰ ਹੋਇਆ ਸੀ ਇਸ ਟਿਊਬਵੈੱਲ ਦਾ, ਤੇ ਧਰਮਿੰਦਰ ਅੰਕਲ ਜੀ ਨੇ ਉਰੇ ਇੱਥੇ ਮੌਜੂਦ ਸੀਗੇ ਧਰਮਿੰਦਰ ਅੰਕਲ ਜਦ ਬੋਰ ਹੋਇਆ। ਬਹੁਤ ਸੈਲੀਬ੍ਰੇਸ਼ਨ ਕੀਤਾ ਗਿਆ ਸੀ ਵੀ ਉਦੋਂ ਟਿਊਬਵੈੱਲ ਕਿਹੜਾ ਹੁੰਦੇ ਸੀ, ਥੋੜੇ ਹੀ ਟਿਊਬਵੈੱਲ ਲੱਗੇ ਸੀ ਪੰਜਾਬ 'ਚ। ਮੇਰੇ ਦਾਦਾ ਜੀ ਖੇਤੀਬਾੜੀ ਅਫਸਰ ਸੀ, ਉਹਨਾਂ ਨੇ ਰਿਕਮੈਂਡ ਕਰਕੇ ਇਹ ਲਵਾਇਆ ਸੀ ਗਵਰਨਮੈਂਟ ਤੋਂ, ਤੇ ਬਹੁਤ ਸੈਲੀਬ੍ਰੇਸ਼ਨ ਹੋਇਆ ਸੀ ਸਾਡੇ ਘਰੋਂ ਵੀ ਕਿ ਮੇਰੇ ਫਾਦਰ ਸਾਹਿਬ ਵੀ ਸੀਗੇ ਇੱਥੇ ਹੀ, ਤੇ ਉਹ ਫੋਟੋ ਵੀ ਕਰੀ ਸੀ ਉਹਨਾਂ ਨੇ ਕੈਮਰੇ ਤੇ। ਤੇ ਦੇਖ ਲਓ ਸੱਤਰ ਸਾਲ ਹੋ ਗਏ, ਮੋਟਰ ਦਾ ਹਾਲ ਦੇਖ ਲਓ, ਹੁਣ ਵੀ ਚੱਲਦਾ ਇਹ ਟਿਊਬਵੈੱਲ। ਇਹ ਉੱਨੀ ਸੌ ਸਤਵੰਜਾ ਦੇ ਵਿੱਚ ਅਮਰੀਕਨ ਕੰਪਨੀ ਸੀ ਤੇ ਪਹਿਲਾ ਟਿਊਬਵੈੱਲ ਸੀ ਲੁਧਿਆਣੇ ਜ਼ਿਲ੍ਹੇ ਦਾ। ਤੇ ਜਦੋਂ ਇਹ ਲੱਗਿਆ ਸੀ, ਧਰਮਿੰਦਰ ਅੰਕਲ ਖੁਦ ਇੱਥੇ ਮੌਜੂਦ ਸੀ ਜਦੋਂ ਬੋਰ ਹੋਇਆ, ਜਿੱਦਣ ਪਹਿਲੀ ਵਾਰ ਚੱਲਿਆ ਇਹ। ਇਹ ਕਮਰਾ ਹੁੰਦਾ ਸੀ ਉਹਨਾਂ ਟਾਈਮਾਂ 'ਚ ਆਹ ਨਾਲ।
ਅੱਛਾ।
ਇੱਥੇ ਧਰਮਿੰਦਰ ਅੰਕਲ ਬਹਿ ਕੇ, ਉਹਨਾਂ ਨੂੰ ਕਵਿਤਾਵਾਂ ਲਿਖਣ ਦਾ ਬਹੁਤ ਸ਼ੌਕ ਸੀ, ਉਹ ਲਿਖਦੇ ਵੀ ਹੁੰਦੇ ਸੀ ਉਰੇ ਤੇ ਆਪਣੇ ਬੋਲ ਕੇ ਗਾਉਂਦੇ ਵੀ ਹੁੰਦੇ ਸੀ, ਕਿਉਂਕਿ ਐਕਟਰ ਤਾਂ ਪਹਿਲਾਂ ਹੀ ਸੀ ਉਹਨਾਂ ਦੇ ਅੰਦਰ। ਮੈਂ ਪਾਲੀ ਮਾਂਗਟ, ਫਿਲਮ ਅਭਿਨੇਤਾ, ਹਿੰਦੀ ਤੇ ਪੰਜਾਬੀ ਫਿਲਮਾਂ ਮੈਂ ਬਹੁਤ ਕੀਤੀਆਂ ਨੇ। ਇਹ ਰਾਮਪੁਰ ਆ ਜੀ, ਸਰਕਾਰੀ ਟਿਊਬਵੈੱਲ ਆ ਸਾਡੇ ਪਿੰਡ ਦਾ, ਤੇ ਉੱਨੀ ਸੌ ਸਤਵੰਜਾ ਚ ਇਹਦਾ ਬੋਰ ਕੀਤਾ ਗਿਆ ਸੀ। ਤੇ ਮੇਰੇ ਦਾਦਾ ਜੀ ਜੰਗੀਰ ਸਿੰਘ ਜੀ ਖੇਤੀਬਾੜੀ ਅਫਸਰ ਸੀਗੇ ਪੰਜਾਬ ਦੇ, ਤੇ ਉਹਨਾਂ ਨੇ ਇਹ ਰਿਕਮੈਂਡ ਕਰਕੇ ਭੇਜਿਆ ਸੀ ਵੀ ਸਾਡੇ ਪਿੰਡ ਵੀ ਲੱਗੇ ਟਿਊਬਵੈੱਲ, ਅਗਲੇ ਨੂੰ ਹੁੰਦਾ ਹੀ ਆ ਬਈ ਸਾਡੇ ਪਿੰਡ ਦੀ ਤਰੱਕੀ ਹੋਵੇ। ਤੇ ਫਿਰ ਇਹ ਬੋਰ ਹੋਇਆ ਸੀ ਜੀ ਉਰੇ, ਅਮਰੀਕਨ ਕੰਪਨੀ ਸੀ ਜਿੱਥੇ ਜਦੋਂ ਅ, ਸਾਡੇ ਫਾਦਰ ਸਾਹਿਬ ਨੇ ਸਾਨੂੰ ਦੱਸਿਆ, ਦਸ ਬਜ਼ੁਰਗਾਂ ਤੋਂ ਹੀ ਸੁਣੀਆਂ ਹੋਈਆਂ ਨੇ ਸਾਰੀਆਂ ਗੱਲਾਂ, ਤੇ ਉਹ ਕਹਿੰਦੇ ਵੀ ਅਮਰੀਕਨ ਕੰਪਨੀ ਆਈ ਸੀ ਜਿਹਦਾ ਜਿਹਨੇ ਇਹਦਾ ਬੋਰ ਕਰਿਆ ਸੀ, ਤੇ ਧਰਮਿੰਦਰ ਅੰਕਲ ਇੱਥੇ ਮੌਜੂਦ ਸੀ ਜਿੱਦਣ ਬੋਰ ਹੋਇਆ। ਤੇ ਇਹ ਗੱਲ ਧਰਮਿੰਦਰ ਅੰਕਲ ਨੇ ਮੈਨੂੰ ਵੀ ਦੱਸੀ ਸੀ ਬੰਬੇ ਜਦੋਂ ਮੈਂ ਰਹਿ ਕੇ ਆਇਆ ਉਹਨਾਂ ਕੋਲ। ਤੇ ਬਾਕੀ ਇਹ ਸਾਡਾ ਪਿੰਡ ਰਾਮਪੁਰ ਆ ਜੀ, ਇਹ ਰਾਮਪੁਰ ਕਟਾਣੀ ਜੀ ਦੁਰਾਹੇ ਦੇ ਨਾਲ। ਨਹੀਂ, ਧਰਮਿੰਦਰ ਅੰਕਲ ਜੀ ਮਕੈਨਿਕ ਸੀਗੇ। ਹਾਂ, ਉਹਨਾਂ ਨੇ ਬੋਰ ਨਹੀਂ ਕੀਤਾ, ਬੋਰ ਕਰ- ਹੋਰਾਂ ਨੇ ਕਰਿਆ, ਪਰ ਉਹ ਮੌਜੂਦ ਸੀ ਕਿਉਂਕਿ ਉਹਨਾਂ ਦੀ ਨਿਗਰਾਨੀ ਹੇਠ ਸੀਗੇ ਟਿਊਬਵੈੱਲ ਕਈ। ਇੱਥੋਂ ਲੈ ਕੇ ਜੌੜੇ ਪੁਲਾਂ ਤੱਕ ਸਾਈਕਲ ਤੇ ਜਾਂਦੇ ਹੁੰਦੇ ਸੀ ਉਹ। ਟਿਊਬਵੈੱਲ ਮਹਿਕਮਾ ਜੀ। ਇਹ ਜੌਬ ਆਪਣੇ ਮੈਨੂੰ ਲੱਗਦਾ ਜੀ ਛਪੰਜਾ, ਪਚਵੰਜਾ ਜਾਂ ਛਪੰਜਾ ਚ ਲੱਗੇ ਨੇ ਜੌਬ ਤੇ। ਹਾਂ, ਉਹਨਾਂ ਦਿਨਾਂ ਦੀ ਉਹ ਫੋਟੋ ਆ ਉਹ। ਤੇ ਆਪਣੇ ਸਾਡੇ ਫਾਦਰ ਸਾਹਿਬ ਨਾਲ ਬਹੁਤ ਦੋਸਤੀ ਸੀ ਉਹਨਾਂ ਦੀ, ਆਉਣਾ ਜਾਣਾ ਸੀ ਸਾਡੇ ਘਰੇ ਕਰੀ- ਤਕਰੀਬਨ ਰੋਜ਼ ਏ। ਤੇ ਫਿਰ ਬਾਕੀ ਮੈਂ ਵੀ ਉੱਥੇ ਰਹਿ ਕੇ ਆਇਆ, ਕਿਉਂਕਿ ਮੈਂ ਖੁਦ ਆਪਣੀਆਂ ਅੱਖਾਂ ਨਾਲ ਦੇਖੀ ਆ ਯਾਰੀ ਦੋਸਤੀ ਧਰਮਿੰਦਰ ਅੰਕਲ ਦੀ ਸਾਡੇ ਫਾਦਰ ਸਾਹਿਬ ਨਾਲ। ਬਹੁਤ ਹੀ ਪਿਆਰੀ ਦੋਸਤੀ ਸੀ ਉਹਨਾਂ ਦੀ ਜੀ। ਆਪਣੇ ਧਰਮਿੰਦਰ ਅੰਕਲ ਵੀ ਲੁਧਿਆਣੇ ਜਾਂਦੇ ਹੁੰਦੇ ਸੀ ਰਾਜ ਹੇਅਰ ਕਟਿੰਗ ਵਾਲੇ ਦੇ, ਤੇ ਮੇਰੇ ਫਾਦਰ ਸਾਹਿਬ ਵੀ ਉੱਥੇ ਹੀ ਬਹਿੰਦੇ ਹੁੰਦੇ ਸੀ। ਉੱਥੇ ਹੀ ਇਹਨਾਂ ਦੀ ਯਾਰੀ ਦੋਸਤੀ ਹੋ ਗਈ ਤੇ ਖਾਣ ਪੀਣ ਦੇ ਸ਼ੌਕੀਨ ਸੀਗੇ ਦੋਏ ਮੁੰਡੇ, ਮੁੰਡੇ ਹੀ ਕਹਿ ਸਕਦੇ ਹਾਂ ਕਿਉਂਕਿ ਉਹਨਾਂ ਟਾਈਮਾਂ 'ਚ ਮੁੰਡੇ ਹੀ ਸੀ। ਉਸ ਤੋਂ ਬਾਅਦ ਇਹ ਆਪਣੇ ਜੀ ਨੌਕਰੀ ਤੇ ਲੱਗੇ ਟਿਊਬਵੈੱਲ ਮਹਿਕਮੇ 'ਚ, ਤੇ ਮੇਰੇ ਜਿਹੜੇ ਫਾਦਰ ਸਾਹਿਬ ਸੀ ਉਹਦੇ ਸਕੇ ਮਾਮਾ ਜੀ ਐਸਸੀ ਸੀ ਟਿਊਬਵੈੱਲ ਦੇ ਮਹਿਕਮੇ ਦੇ। ਉਹਨਾਂ ਤੋਂ ਛੁੱਟੀ ਦਵਾਈ ਸੀ ਮੇਰੇ ਫਾਦਰ ਸਾਹਿਬ ਨੇ ਜਦੋਂ ਇਹ ਪਹਿਲੀ ਵਾਰ ਹੀਰੋ ਬਣਨ ਗਏ ਨੇ। ਵਿਦ ਪੇ ਛੁੱਟੀ ਦਵਾਈ ਸੀ ਦੋ ਸਾਲ ਦੀ, ਕਿਉਂਕਿ ਇੱਕ ਵਾਰ ਵਾਪਸ ਆ ਗਏ ਸੀ ਨਾ, ਤੇ ਫੇਰ ਉਸ ਤੋਂ ਬਾਅਦ ਗਏ, ਫੇਰ ਤਾਂ ਮੁੜ ਕੇ ਦੇਖਿਆ ਹੀ ਨਹੀਂ ਪਿੱਛੇ ਉਹਨਾਂ ਨੇ। ਜੀ ਹਾਂ, ਜੀ ਹਾਂ, ਬਿਲਕੁਲ ਕੀਤਾ। ਅਸੀਂ ਦੋਏ, ਮੈਂ ਤੇ ਮੇਰੇ ਫਾਦਰ ਸਾਹਿਬ ਬੈਠੇ ਸੀ, ਟਿਊਬਵੈੱਲ ਦਾ ਜ਼ਿਕਰ ਹੋਇਆ ਉੱਥੇ ਬੰਬੇ ਬੰਗਲੇ ਤੇ। ਉਹਨਾਂ ਨੇ ਦੱਸਿਆ ਧਰਮਿੰਦਰ ਅੰਕਲ ਨੇ, ਮੈਂ ਖੁਦ ਉਹਨਾਂ ਤੋਂ ਸੁਣਿਆ ਇਹ ਬਈ ਇਹਦਾ ਬੋਰ ਜਿੱਦਣ ਹੋਇਆ ਨਾ, ਧਰਮਿੰਦਰ ਅੰਕਲ ਇੱਥੇ ਸੀਗੇ ਮੌਜੂਦ, ਤੇ ਬਹੁਤ ਸੈਲੀਬ੍ਰੇਟ ਹੋਇਆ ਸੀ ਵੀ ਟਿਊਬਵੈੱਲ ਲੱਗਿਆ ਪਿੰਡ 'ਚ। ਜੇ ਧਰਮਿੰਦਰ ਅੰਕਲ ਨਾਲ ਨਹੀਂ ਕੰਮ ਕਰਨ ਦਾ ਮੌਕਾ ਮਿਲਿਆ, ਤੇ ਮੈਂ ਰਿਹਾ ਜ਼ਰੂਰ ਉੱਥੇ, ਬਹੁਤ ਕੁਝ ਸਿੱਖਿਆ ਉਹਨਾਂ ਤੋਂ ਤੇ ਉਹਨਾਂ ਦੇ ਪਿਆਰ ਦਾ ਨਿੱਘ ਮਾਣਿਆ ਮੈਂ। ਦੋ ਤਿੰਨ ਸਾਲ ਬੰਬੇ ਰਿਹਾ ਮੈਂ ਬੰਗਲੇ ਤੇ, ਤੇ ਫਿਰ ਮੈਂ ਪੰਜਾਬ ਆ ਗਿਆ ਜੀ। ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਪੰਜਾਬ ਆ ਕੇ ਮੈਂ ਫਿਲਮਾਂ 'ਚ ਸ਼ੁਰੂ ਕਰਿਆ ਕੰਮ। ਪਹਿਲੀ ਮੇਰੀ ਪੰਜਾਬੀ ਫਿਲਮ ਸੀ ਮਜਾਜਣ, ਉਸ ਤੋਂ ਬਾਅਦ ਲੱਗਦਾ ਇਸ਼ਕ ਹੋ ਗਿਆ, ਮੁੰਡੇ ਯੂਕੇ ਦੇ, ਸਿਆਸਤ, ਰਹਿਮਤਾਂ, ਕਬੂਤਰਬਾਜ਼, ਤੇ ਹੁਣ ਆਈ ਹੈ ਇੱਕ ਸੁੱਚਾ ਸੂਰਮਾ ਬੱਬੂ ਮਾਨ ਦੀ। ਫਿਰ ਗਾਂਧੀ ਟੂ, ਗਾਂਧੀ ਥ੍ਰੀ, ਰੁਪਿੰਦਰ ਗਾਂਧੀ ਦੀਆਂ ਫਿਲਮਾਂ ਸੀਗੀਆਂ। ਉਹ 'ਚ ਲੋਕਾਂ ਨੇ ਮੈਨੂੰ ਸੀ ਆਰ ਦੇ ਰੋਲ 'ਚ ਬਹੁਤ ਪਿਆਰ ਦਿੱਤਾ ਸੀ। ਇਹ ਜੀ ਖਾਸ-ਖਾਸ ਲੋਕਾਂ ਨੂੰ ਇਹ ਪਤਾ ਹੋਣਾ ਜਿਹੜੇ ਪੁਰਾਣੇ ਯਾਰ ਦੋਸਤ ਸੀ ਉਹਨਾਂ ਦੇ। ਤੇ ਹੁਣ ਜਿਵੇਂ ਮੇਰੇ ਫਾਦਰ ਸਾਹਿਬ ਸੀਗੇ, ਸਾਨੂੰ ਉਹ ਦੱਸਦੇ ਰਹੇ ਨੇ ਤੇ ਖੁਦ ਮੈਂ ਵੀ ਸੁਣਿਆ ਧਰਮਿੰਦਰ ਅੰਕਲ ਤੋਂ, ਇਸ ਲਈ ਸਾਨੂੰ ਤਾਂ ਇਸ ਲਈ ਪਤਾ, ਤੇ ਬਾਕੀ ਹੋਰ ਵੀ ਉਹਨਾਂ ਦੇ ਯਾਰ ਦੋਸਤ ਹੋਣਗੇ ਜਿਨ੍ਹਾਂ ਨੂੰ ਇਹ ਪਤਾ ਹੋਊਗਾ, ਜਿਹੜੇ ਕਰੀਬੀ ਹੋਣਗੇ। ਯਾਰ ਮਾਣ ਤਾਂ ਹੁੰਦਾ ਹੀ ਆ ਵੀ ਬੰਦਾ ਕਿੱਥੋਂ ਉੱਠ ਕੇ ਕਿੱਥੇ ਗਿਆ, ਦੁਨੀਆ ਦਾ ਸੁਪਰਸਟਾਰ ਬਣਿਆ। ਦੁਨੀਆ ਦਾ ਮੁਕਾਬਲਾ ਹੋਇਆ ਸੀ ਉੱਨੀ ਸੌ ਸੱਤਰ ਚ ਸਭ ਤੋਂ ਸੋਹਣੇ ਬੰਦਿਆਂ ਦਾ, ਪੰਜਵੇਂ ਨੰਬਰ ਤੇ ਆਏ ਸੀ ਧਰਮਿੰਦਰ ਅੰਕਲ ਪਹਿਲੇ ਦਸ ਬੰਦਿਆਂ ਚੋਂ ਵਰਲਡ ਦੇ। ਕਿੱਡਾ ਵੱਡਾ ਮਾਣ ਸੀ ਆਪਣੇ ਇੰਡੀਆ ਲਈ, ਸਭ ਤੋਂ ਸੋਹਣੇ ਯਾਨੀ ਕਿ ਜੈਂਟਲਮੈਨ। ਜੀ ਹਾਂਜੀ, ਚੱਲਦੀ ਆ ਜੀ, ਇੱਥੋਂ ਪਾਣੀ ਲਾਉਂਦੇ ਨੇ ਸਾਡੇ ਪਿੰਡ ਦੇ ਲੋਕ। ਆਹ ਸਾਰੀਆਂ ਜਿੰਨੀਆਂ ਜ਼ਮੀਨਾਂ ਨੇ, ਪਹਿਲਾਂ ਇੱਥੇ ਖਾਲਾ ਹੁੰਦਾ ਸੀ ਪੁਰਾਣਾ, ਇਸ ਟਿਊਬਵੈੱਲ ਦਾ ਪਾਣੀ ਜਾਂਦਾ ਸੀ ਤਕਰੀਬਨ ਇੱਥੋਂ ਡੇਢ ਕਿਲੋਮੀਟਰ ਅੱਗੇ ਮੋਟਰਾਂ ਤੱਕ। ਤੇ ਸਾਡੇ ਕੋਲ ਜ਼ਮੀਨ ਸੀਗੀ ਤਿੰਨ ਸੌ ਵਿੱਘਾ, ਤੇ ਇਸ ਲਈ ਸਾਡੀ ਵੀ ਜ਼ਮੀਨ ਦੇ ਵਿੱਚ ਹੀ ਲੰਘਦਾ ਸੀ ਇਹ। ਬਹੁਤ ਹੁਣ ਵੀ, ਹੁਣ ਜਾਣੀ ਕਿ ਉਹ ਖਾਲਾ ਬੰਦ ਕਰ ਦਿੱਤਾ, ਹੁਣ ਵੀ ਲੋਕ ਪਾਣੀ ਲੈਂਦੇ ਨੇ ਇਹਦਾ। ਨਹੀਂ ਨਹੀਂ, ਇਹ ਫੋਟੋ ਤਾਂ ਜੀ ਮੈਨੂੰ ਬਹੁਤ ਬਾਅਦ ਚ ਲੱਭੀ ਆ। ਮੈਂ ਫਿਰ ਮੁੜ ਕੇ ਮੇਰਾ ਬੰਬੇ ਦਾ ਗੇੜਾ ਹੀ ਨਹੀਂ ਲੱਗਿਆ, ਕਦੇ ਲੱਗਿਆ ਗੇੜਾ ਦਿਖਾਵਾਂਗੇ। ਤੇ ਮੈਂ ਪੋਸਟ ਕਰੀ ਆ ਕਈ ਵਾਰ।
ਹੋ ਸਕਦਾ ਕਿਸੇ ਨੇ ਦਿਖਾਤੀ ਹੋਵੇ। ਸਿਹਤ ਉਹਨਾਂ ਦੀ ਫਿਲਹਾਲ ਤਾਂ ਸਥਿਰ ਹਾਲਤ ਆ ਉਹਨਾਂ ਦੀ ਤੇ ਰਿਕਵਰ ਕਰ ਗਏ ਨੇ ਉਹ ਤੇ ਠੀਕ ਹੋ ਰਹੇ ਨੇ। ਪਰ ਇਹ ਮੀਡੀਆ ਨੇ ਦੀ ਮੈਂ ਗਲਤੀ ਮੰਨਦਾ ਜਿਹੜੀ ਉਹਨਾਂ ਦੀ ਖਬਰ ਇਹਨਾਂ ਨੇ ਉਡਾਈ ਸੀ ਮੌਤ ਦੀ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇ ਕਿਸੇ ਬੰਦੇ ਨੇ ਉਹਨਾਂ ਦੀ ਫੈਮਿਲੀ ਦੀ ਪਰਸਨਲ ਵੀਡੀਓ ਹਸਪੀਟਲ ਚੋਂ ਬਣਾ ਕੇ ਵਾਇਰਲ ਕਰ ਦਿੱਤੀ। ਇਹ ਬਹੁਤ ਹੀ ਗਲਤ ਕੀਤਾ ਉਹਨਾਂ ਨੇ ਜੀ। ਕਿਸੇ ਦੀ ਫੈਮਿਲੀ ਦਾ ਜਿਹੜਾ ਪਰਸਨਲ ਹੈਗਾ ਨਾ, ਉਹ ਚੀਜ਼ ਬਿਲਕੁਲ ਨਹੀਂ ਸ਼ੋਅ ਕਰਨੀ ਚਾਹੀਦੀ। ਸਨ- ਸਨੀ ਭਾਜੀ ਨੇ ਵੀ ਬਹੁਤ ਗੁੱਸਾ ਕੀਤਾ ਇਸ ਗੱਲ ਦਾ। ਹਾਂਜੀ, ਸਨੀ ਭਾਜੀ ਦੇ ਮੂਹਰੇ ਹੈਗੇ ਨੇ ਜੀ ਪੀਏ, ਤੇ ਬਾਕੀ ਮੇਰੇ ਵੀ ਬਹੁਤ ਜਾਣਕਾਰ ਨੇ ਬੰਬੇ। ਗੱਲਬਾਤ ਹੁੰਦੀ ਰਹਿੰਦੀ ਆ, ਕਦੇ ਕਦੇ ਕਰ ਲਈਦੀ ਆ। ਧਰਮਿੰਦਰ ਅੰਕਲ ਨਾਲ ਤਾਂ ਖੈਰ ਨਹੀਂ ਹੋਈ, ਸਨੀ ਭਾਜੀ ਨਾਲ ਵੀ ਘੱਟ ਹੁੰਦੀ ਆ ਕਿਉਂਕਿ ਉਹ ਬਿਜ਼ੀ ਬੰਦੇ ਨੇ। ਉਹਨਾਂ ਦੇ ਜਿਹੜੇ ਮੂਹਰਲੇ ਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕਰ ਲਈਦੀ ਆ, ਹਾਲ ਚਾਲ ਪੁੱਛ ਲਈਦਾ, ਤੇ ਜਦੋਂ ਕਦੇ ਸਨੀ ਭਾਜੀ ਆਏ ਹੁੰਦੇ ਨੇ ਨੇੜੇ ਪੰਜਾਬ ਤਾਂ ਮਿਲ ਵੀ ਲਈਦਾ। ਗੱਲਾਂ ਬਾਤਾਂ ਹੁੰਦੀਆਂ ਨੇ ਜੀ, ਪਰ ਸਨੀ ਭਾਜੀ ਕਹਿੰਦਾ ਉਹਨਾਂ ਦਾ ਇੱਕ ਸੁਭਾਅ, ਘੱਟ ਕਰਦੇ ਨੇ ਗੱਲ, ਜ਼ਿਆਦਾ ਗੱਲਬਾਤ ਉਹ ਨਹੀਂ ਕਰਦੇ ਹੈਗੇ। ਫੇਰ ਵੀ ਚਲੋ ਆਪਣੇ ਮਾਂ-ਬਾਪ ਦੀਆਂ ਤਾਂ ਗੱਲਾਂ ਅਗਲਾ ਕਰਦਾ ਹੀ ਹੁੰਦਾ ਤੇ ਗੱਲਾਂ ਹੁੰਦੀਆਂ ਹੁੰਦੀਆਂ ਨੇ। ਉਹਨਾਂ ਨੂੰ ਵੀ ਪਤਾ ਵਾ, ਸਨੀ ਭਾਜੀ ਨੂੰ, ਬੋਬੀ ਉਹਨਾਂ ਨੂੰ ਵੀ, ਸਾਨੂੰ ਕਿੱਥੋਂ ਕਿੱਥੇ ਲਿਆ ਕੇ ਬਿਠਾਇਆ, ਕਿੰਨੀ ਮਿਹਨਤ ਕੀਤੀ ਧਰਮਿੰਦਰ ਅੰਕਲ ਨੇ, ਦਿਨ ਰਾਤ ਕੰਮ ਕੀਤਾ। ਇੱਕ ਦਿਨ ਦੇ ਵਿੱਚ ਤਿੰਨ ਤਿੰਨ ਫਿਲਮਾਂ ਦੀ ਸ਼ੂਟਿੰਗ ਕੀਤੀ ਹੈ ਦਿਨ ਰਾਤ 'ਚ।